ਕੰਮ ਤੇ ਬਹੁਤਾ ਵਧੀਆ ਚੱਲਿਆ ਸੀ। ਪਹਿਲੋਂ ਤੇ ਤੇਰੇ ਮੁੰਡੇ ਨੇ ਥੇ ਕਰਤਾ ਤੇ ਜਿਹੜਾ ਰਹਿੰਦਾ ਖੁੰਦਾ ਸੀ, ਆਹ ਦੋਵੇਂ ਜੀ ਆਏ ਭੂਆ ਫੁੱਫੜ, ਉਹਨਾਂ ਤੇ ਬੇੜਾ ਹੀ ਗਰਕ ਕਰ ਗਿਆ।
ਹੁਣ ਇਹ ਕਿੱਦਾਂ ਹੱਲ ਹੋਊਗਾ? ਉਹ ਤੇ ਕਹਿ ਗਏ ਆ, ਚੱਲ ਮੈਂ ਵੀ ਉਹਨਾਂ ਦੇ ਸਾਹਮਣੇ ਤੇ ਇਹ ਗੱਲ ਕਹਿਣੀ ਸੀ ਵੀ ਕੋਈ ਗੱਲ ਨਹੀਂ, ਅਸੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਾਂਗੇ।
ਰਮਨ, ਕੰਮ ਸਾਰੇ ਹੋ ਜੜੇ ਸੀ, ਬੇੜਾ ਤੇ ਗਰਕ ਗਿਆ ਆਪਣੇ ਮੁੰਡੇ ਦਾ, ਜਿਹੜਾ ਜਾ ਕੇ ਲਵਲੀ ਨੂੰ ਕਹਿੰਦਾ ਵੀ ਇੰਨੇ ਵਿਆਜ ਤੇ ਪੈਸੇ ਨਾ ਲੈ। ਜੇ ਉਹਨੂੰ ਨਾ ਇਹ ਗੱਲ ਕਹਿੰਦਾ ਤੇ ਲਵਲੀ ਤੇ ਤੁਰ ਪਿਆ ਸੀ ਵੀ ਤਾਇਆ ਜੀ ਚਲੋ ਜਾ ਕੇ ਤੇ ਲੈ ਆਈਏ ਪੈਸੇ।
ਮੰਮੀ, ਮੇਰੇ ਕੋਲ ਹੋ ਗਈ ਗਲਤੀ। ਜੇ ਉਦੋਂ ਤੁਸੀਂ ਮੈਨੂੰ ਪੈਸੇ ਦੇ ਦਿੰਦੇ ਤੇ ਆਹ ਕੰਮ ਤਾਂ ਨਾ ਹੁੰਦਾ।
ਉਹ ਤਾਂ ਤੂੰ ਇਹ ਨਹੀਂ ਸੋਚਦਾ ਵੀ ਜੇ ਕੁਝ ਬਣਾਵਾਂਗੇ ਤੇ ਤੇਰਾ ਹੀ ਬਣਾਵਾਂਗੇ।
ਜੋਤ ਵਾਸਤੇ ਨਾ ਮੁੰਡੇ ਦੀ ਦੱਸ ਪਈ ਆ।
ਅੱਛਾ।
ਤੇ ਮੁੰਡਾ ਮੁਲਾਜ਼ਮ ਆ।
ਠੀਕ ਆ।
ਮੁੰਡਾ ਪੁਲਿਸ ਵਿੱਚ ਆ।
ਹੂੰ।
ਤੇ ਪਰ ਵਿਚੋਲੇ ਨੇ ਗਾੜੀ ਸਾਨੂੰ ਇਹ ਗੱਲ ਕਹੀ ਜੇ ਕਿ ਗੱਡੀ ਦੇਣੀ ਪੈਣੀ ਆ।
ਗੱਡੀ ਦੇਣੀ ਪੈਣੀ?
ਜਿਹੜੇ ਅੱਜ ਗੱਡੀ ਮੰਗਣ ਡਏ ਆ, ਕੱਲ੍ਹ ਨੂੰ ਉਹਨਾਂ ਕੀ ਪਤਾ ਮੁੜ ਕੇ ਕੀ ਡਿਮਾਂਡ ਰੱਖ ਦੇਣੀ ਆ। ਤੇ ਕੁੜੀ ਦੇ ਵਿਆਹੁਣੀ ਆ ਵੀ ਅਸੀਂ ਚੱਲ ਸੌਖੇ ਹੋ ਜਾਈਏ, ਹੈਂ, ਕੁੜੀ ਆਪਣੇ ਘਰ ਸੌਖੀ ਵਸੇ। ਮੁੜ ਕੇ ਇਹੋ ਜਿਹੇ ਲਾਲਚੀ ਬੰਦਿਆਂ ਦਾ ਕੋਈ ਪਤਾ ਵਾ?